ਆਜ਼ਾਦੀ ਬਾਰੇ ਪੜ੍ਹੀਆਂ ਗਈਆਂ ਰਚਨਾਵਾਂ ਨੇ, ਉਹਨਾਂ ਵਿੱਚੋਂ ਵੀ ਬਹੁਤ ਕੁਛ ਸਾਡੇ ਲਈ ਕਹੀਆਂ, ਸਾਡੇ ਲਈ ਕੁਛ ਕਰਨ ਵਾਸਤੇ ਵੀ ਸਾਨੂੰ ਪ੍ਰੇਰਿਤ ਕਰਦੀਆਂ ਨੇ। ਪਿਛਲੇ ਹੀ ਦਿਨੀਂ ਆਪਾਂ ਕਲਕੱਤੇ ਦੇ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਕਿ ਜਿਸ ਨੇ ਸਾਡੇ ਘਟਨਾਵਾਂ ਤਾਂ ਪਹਿਲਾਂ ਵੀ ਵਾਪਰਦੀਆਂ ਨੇ, ਭੁੱਲ ਜਾਂਦੇ ਹਾਂ ਅਸੀਂ। ਸੰਸਾਰ ਦੇ ਵਿੱਚ ਸਾਡੇ ਭਾਰਤ ਮਹਾਨ ਦੇਸ਼ ਨੂੰ ਜਿਹਨੂੰ ਅਸੀਂ ਕਹਿੰਦੇ ਹਾਂ, ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਹਾਂ, ਰਿਸ਼ੀਆਂ ਮੁਨੀਆਂ ਦੇਵਤਿਆਂ ਦੀ ਧਰਤੀ ਕਹਿੰਦੇ ਹਾਂ, ਉਹਨੂੰ ਸ਼ਰਮਸਾਰ ਕੀਤਾ ਹੈ। ਬੱਚੀ ਨੇ ਕਵਿਤਾ ਪੜ੍ਹੀ ਹੈ, ਧੀਆਂ ਦੀ ਲੋਹੜੀ ਮਨਾਓ, ਬਹੁਤ ਵਧੀਆ ਗੱਲ ਹੈ। ਇੱਕ ਵੀਰ ਨੇ ਹੋਰ ਵੰਗਾਰ ਪਾਈ ਹੈ, ਬੜੇ ਸੋਹਣੇ ਢੰਗ ਨਾਲ ਬੋਲੇ ਨੇ। ਇੱਕ ਵੀਰ ਨੇ ਸਾਡੇ ਕਵੀ ਜਨਾਂ ਨੂੰ ਸੁਸਤਾਉਣ ਦੀ ਲੋੜ ਨਹੀਂ ਕਿਹਾ, ਵੰਗਾਰੋ, ਹੰਭਲਾ ਮਾਰੋ ਤੇ ਜੋਸ਼ੀਲੇ ਹੋ ਕੇ ਆਪਣੇ ਕਾਰਜਾਂ ਨੂੰ ਨਿਭਾਓ ਕਿ ਸੁਸਤ ਹੋਣ ਦਾ ਸਮਾਂ ਨਹੀਂ। ਬਿਲਕੁਲ ਸਹੀ ਗੱਲ ਹੈ, ਕਿਉਂਕਿ ਸਾਰੀਆਂ ਰਚਨਾਵਾਂ ਤੋਂ ਮੈਂ ਇਹੀ ਤੱਤ ਨਿਚੋੜ ਕੱਢਿਆ ਕਿ ਵੀ ਜੋ ਸਾਡੇ ਸ਼ਹੀਦਾਂ ਨੇ ਐਡੀਆਂ ਉੱਚੀਆਂ ਲੰਮੀਆਂ ਕੀਮਤੀ ਜਾਨਾਂ ਵਾਰ ਕੇ ਆਜ਼ਾਦੀ ਦਾ ਸੁਪਨਾ ਲੈ ਕੇ ਆਜ਼ਾਦੀ ਨੂੰ ਪਰਨਾਇਆ ਸੀਗਾ, ਲਿਆਂਦੀ ਸੀ, ਉਹ ਆਜ਼ਾਦੀ ਅਸੀਂ ਦੇਖਦੇ ਅਠੱਤਰ ਸਾਲ ਹੋ ਗਏ। ਪ੍ਰਗਤੀ ਕੀਤੀ ਜ਼ਰੂਰ ਹੈ, ਮੈਂ ਨਹੀਂ ਕਹਿੰਦਾ ਵੀ ਨਹੀਂ ਕੀਤੀ, ਕੀਤੀ ਹੈ, ਪਰ ਜੋ ਉਹਨਾਂ ਨੇ ਆਪਣੇ ਮਨ ਦੇ ਵਿੱਚ ਇੰਨੀਆਂ ਕੀਮਤੀ ਉੱਚੀਆਂ ਜਾਨਾਂ ਵਾਰ ਕੇ ਮਨ 'ਚ ਸੁਪਨੇ ਸੰਜੋਏ ਸੀ, ਪਰ ਉਸ ਪੱਖ ਦੀ ਆਜ਼ਾਦੀ ਅਜੇ ਸਾਡੇ ਤੱਕ ਨਹੀਂ ਪਹੁੰਚੀ। ਕਿੰਨਾਂ ਕੋਲੇ ਪਹੁੰਚੀ ਹੈ? ਉਹ ਕਾਰਪੋਰੇਟ ਘਰਾਣਿਆਂ ਕੋਲੇ, ਵੱਡੇ ਵੱਡੇ ਜ਼ਗੀਰਦਾਰਾਂ ਕੋਲੇ, ਵੱਡੇ ਵੱਡੇ ਉਦਯੋਗਪਤੀਆਂ ਕੋਲੇ, ਪੂੰਜੀਵਾਦਾਂ ਕੋਲੇ, ਪਰ ਆਮ ਹੇਠਲੇ ਪੱਧਰ ਤੱਕ ਆਜ਼ਾਦੀ ਅਜੇ ਤੱਕ ਨਹੀਂ ਆਈ। ਉਹਦਾ ਕਾਰਨ ਇੱਕੋ ਹੀ ਹੈ ਕਿ ਸਾਡੇ ਹੁਣ ਦੇ ਜੋ ਅਜੋਕੇ ਜਾਂ ਪਹਿਲੇ ਬੇਈਮਾਨ ਆਗੂ ਸੀਗੇ, ਉਹਨਾਂ ਦੇ ਮਨ ਦੇ ਵਿੱਚ ਖੋਟ ਹੈ, ਕਿਉਂਕਿ ਉਹ ਕਹਿੰਦੇ ਨੇ ਵੀ ਹੇਠਲੇ ਪੱਧਰ ਤੱਕ ਆਜ਼ਾਦੀ ਜੇ ਆ ਗਈ ਤਾਂ ਉਹ ਸਾਡੀਆਂ ਕੁਰਸੀਆਂ ਕਿ ਨਹੀਂ ਝਾਕਣਗੇ। ਝਾਕਣਾ ਵੀ ਹੈ, ਏਕਤਾ ਹੈ। ਮੈਨੂੰ ਗੱਲ ਯਾਦ ਆਉਂਦੀ ਹੈ, ਪਿੱਛੇ ਅਠਾਰਾਂ ਜੁਲਾਈ ਨੂੰ ਸਾਡੀ ਮਹਿਲ ਕਲਾਂ ਦੀ ਧਰਤੀ ਤੇ ਉਹ ਬੀਬਾ ਇੱਕ ਕਿਰਨਜੀਤ ਕੌਰ ਦਾ ਕਿੱਡਾ ਵੱਡਾ ਕਾਂਡ ਹੋ ਗਿਆ ਸੀ। ਮੈਂ ਉਹ ਗੱਲ ਨੂੰ ਉੱਥੇ ਵੇਖਦਾ ਕਲਕੱਤੇ ਵਾਲੀ ਨਾਲ। ਅਗਰ ਜੇ ਉੱਥੋਂ ਦੇ ਲੋਕ, ਆਮ ਜਨਤਾ ਦਾ ਇਕੱਠ ਉਸ ਗੱਲ ਨੂੰ ਇੰਨੇ ਲੈਵਲ 'ਤੇ ਨਾ ਲੈ ਕੇ ਜਾਂਦਾ, ਕਮੇਟੀਆਂ ਨਾ ਬਣ ਜਾਣ, ਉਹਨੂੰ ਐਡਾ ਨਾ ਹਾਈਲਾਈਟ ਕੀਤਾ ਜਾਂਦਾ, ਤਾਂ ਉਸ ਕੁੜੀ ਦਾ ਕਤਲ ਉਸ ਪਿਤਾ ਦੇ ਗਲ ਹੀ ਪਾ ਦੇਣਾ ਸੀ। ਪਰ ਉਹ ਉਹਨਾਂ ਲੋਕਾਂ ਦੀ ਜਿੱਤ ਹੋਈ ਸੀ ਜਿਨ੍ਹਾਂ ਨੇ ਉਹਨਾਂ ਦੋਸ਼ੀਆਂ ਨੂੰ ਸੀਖਾਂ ਹੇਠ ਲਿਆ ਸੀਗਾ। ਇੱਥੇ ਵੀ ਮੈਂ ਉਹੀ ਅਹਿਦ ਲੈਣ ਦੀ ਗੱਲ ਕਰਦਾ ਸਮੁੱਚੇ ਭਾਰਤੀ ਵੀਰਾਂ ਨੂੰ, ਜੋ ਘਟਨਾ ਉੱਥੇ ਵਾਪਰੀ ਹੈ ਕਲਕੱਤੇ ਦੇ ਵਿੱਚ, ਕੱਲ੍ਹ ਮੈਂ ਫੋਟੋ ਵਿੱਚ ਦੇਖਿਆ, ਉਹ ਜਿਹੜਾ ਇੱਕ ਫੜਿਆ ਇਹਨਾਂ ਨੇ ਤੀਜਾ ਉਹ ਆਪਣਾ ਦੋਸ਼ੀ, ਉਹਦੇ ਚਿਹਰੇ ਤੋਂ ਦੇਖਿਆ ਕਿਵੇਂ ਅੱਖਾਂ ਦੇ ਵਿੱਚ ਹੱਸ ਰਿਹਾ ਹੈ। ਬੀਜਿੰਗ ਦੇ ਵਿੱਚ ਘਟਨਾ ਵਾਪਰੀ ਸੀ, ਬੜੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਹੈ। ਉੱਥੋਂ ਦਾ ਜਿਹੜਾ ਸ਼ਾਸਕ ਸੀਗਾ, ਇੱਕ ਲੜਕੀ ਨਾਲ ਬਲਾਤਕਾਰ ਹੋਇਆ, ਮੈਂ ਬਹੁਤ ਦੱਸਣ ਦੀ ਲੋੜ ਨਹੀਂ। ਉਹਨੇ ਦੱਸਿਆ, ਘਰੇ ਗਿਆ, ਉਹਦੇ ਸਿਰ 'ਤੇ ਹੱਥ ਰੱਖਿਆ, ਹੱਕ ਵੀ ਬਣਦਾ, ਕਿਉਂਕਿ ਜਿਹੜੇ ਸਾਡੇ ਆਗੂ ਹੁੰਦੇ ਨੇ ਉਹ ਸਾਡੇ ਜਾਨ ਮਾਲ ਦੀ ਰਾਖੀ ਹੁੰਦੇ ਨੇ।
ਸਾਡੇ ਧਨ ਦੌਲਤ ਦੀ ਰਾਖੀ ਹੁੰਦੇ ਨੇਗੇ। ਪੁੱਛਿਆ ਬੱਚੀ ਨੂੰ ਵੀ ਹਾਂ, ਬੱਚੀ ਨੇ ਦੱਸਿਆ ਨਮੋਸ਼ੀ ਨਾਲ ਵੀ ਮੇਰੇ ਨਾਲ ਇਹ ਕਾਰਾ ਹੋ ਗਿਆ। ਬੱਚੀ ਤੂੰ ਰੌਲਾ ਪਾਇਆ ਸੀ, ਚੀਕੀ ਸੀ? ਕਹਿੰਦੀ ਹਾਂ। ਕਹਿੰਦੀ ਹੁਣ ਚੀਕ। ਉਹਨੇ ਆਵਾਜ਼ ਉੱਚੀ ਨਾਲ ਚੀਕਿਆ। ਉਹਨੇ ਸਿਪਾਹੀ ਬੁਲਾਏ, ਕਿਉਂਕਿ ਉਹ ਸਮੇਂ ਦਾ ਹੱਕ ਨਹੀਂ। ਮੇਰੇ ਕਹਿਣ ਤੋਂ ਇਮਾਨਦਾਰੀ ਸੋ ਉਹਨਾਂ ਲੀਡਰਾਂ, ਸਾਡੇ ਮਾਂ ਲੀਡਰਾਂ 'ਚ ਹੁਣ ਉਹ ਇਮਾਨਦਾਰੀ ਨਹੀਂ ਹੈਗੀ। ਜੇ ਹੋਵੇ, ਮੈਂ ਕਹਿੰਦਾ ਕਿ ਤੁਸੀਂ ਦੋ ਘੰਟਿਆਂ ਵਿੱਚ ਦੋਸ਼ੀ ਨੂੰ ਕਹਾ ਫੜ ਕੇ ਪੋਲ ਤੇ ਟੰਗ ਕੇ ਮਾਰ ਕੇ ਦਿਖਾ ਦਿਓ ਲੋਕਾਂ ਨੂੰ, ਅੱਗੋਂ ਇਹ ਸੰਕੇਤ ਕਰ ਦਿਓ ਵੀ ਜੇ ਇਹੋ ਜਿਹਾ ਕਾਰਾ ਕਰੇਗਾ ਉਹਦੇ ਨਾਲ ਆਹ ਹਸਰ ਹੋਏਗਾ, ਕਰਕੇ ਦਿਖਾ ਦਿਓ। ਵੀ ਬੀਜਿੰਗ ਦੀ ਇਹ ਘਟਨਾ ਸਾਡੇ ਸਾਹਮਣੇ ਆ। ਤਾਂ ਉਹਨੇ ਕਿਹਾ, ਉਹ ਹੋਇਆ ਜਦੋਂ ਪਤਾ ਲੱਗਾ ਸਿਪਾਹੀਆਂ ਨੇ ਵੀ ਅੱਧਾ ਅੱਧਾ ਕਿਲੋਮੀਟਰ ਦੇ ਵਿੱਚ ਸਾਨੂੰ ਉਹ ਲੜਕੀ ਦੀ ਚੀਕ ਸੁਣੀ ਹੈ, ਤਾਂ ਉਹਨੇ ਕਿਹਾ ਵੀ ਅੱਧਾ ਕਿਲੋਮੀਟਰ ਦੇ ਵਿੱਚ ਜਿੰਨੇ ਵੀ ਘਰ ਆਉਂਦੇ ਨੇ ਉਹਨਾਂ ਸਾਰੇ ਮਰਦਾਂ ਨੂੰ ਬਾਹਰ ਕੱਢ ਲਓ। ਬਾਹਰ ਕੱਢ ਕੇ ਉਹਨਾਂ ਨੂੰ ਹੁਕਮ ਕਰਤਾ ਵੀ ਆਹ ਤੁਹਾਡੇ ਇਲਾਕੇ 'ਚ ਘਟਨਾ ਵਾਪਰੀ ਹੈ, ਦੋਸ਼ੀ ਲੱਭ ਲਓ ਦੋ ਘੰਟਿਆਂ ਦੇ ਵਿੱਚ, ਜੇ ਨਾ ਲੱਭਿਆ ਗਿਆ ਤਾਂ ਤੁਹਾਨੂੰ ਸਾਰਿਆਂ ਨੂੰ ਮਾਰ ਦੂੰਗਾ ਮੈਂ। ਦਸ ਮਿੰਟਾਂ ਵਿੱਚ ਦੋਸ਼ੀ ਕੱਢ ਤੇ ਉਹਨਾਂ ਦੋਸ਼ੀਆਂ ਨੂੰ ਫੜ ਕੇ ਲਟਕਾਤਾ ਪੋਲ ਦੇ ਉੱਤੇ। ਲੋਕਾਂ ਨੂੰ ਸੁਚੇਤ ਹੋ ਗਿਆ। ਉਸ ਤੋਂ ਬਾਅਦ ਕਹਿੰਦੇ ਪੰਜਾਹ ਸਾਲ ਬੀਜਿੰਗ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕਾਰਾ ਨਹੀਂ ਵਾਪਰਿਆ। ਕਹਿਣ ਤੋਂ ਭਾਵ ਮੇਰਾ ਇੱਕੋ ਹੀ ਹੈ, ਆਜ਼ਾਦੀ ਅਸੀਂ ਬੜੇ ਪਿਆਰ ਨਾਲ ਬੜੀਆਂ ਕੀਮਤੀ ਜਾਨਾਂ ਦੇ ਕੇ ਲਈ ਹੈ, ਪਰ ਸਾਡੇ ਜਿਹੜੇ ਕੁਰਸੀਆਂ 'ਤੇ ਬੈਠੇ ਲੀਡਰ ਨੇ ਉਹਨਾਂ ਦੇ ਮਨ ਵਿੱਚ ਖੋਟ ਹੈ, ਕਿਉਂਕਿ ਉਹ ਉਹਨਾਂ ਲੋਕਾਂ ਨੂੰ ਪਾਲਦੇ ਨੇ ਜਿਹੜੇ ਗਲਤ ਕੰਮ ਕਰਦੇ ਨੇ। ਉਹ ਗਲਤ ਕੰਮ ਵਾਲਿਆਂ ਤੋਂ ਉਹ ਆਸਰਾ ਲੈਂਦੇ ਨੇ। ਸਾਰੇ ਆਦਮੀ ਗਲਤ ਕੰਮ ਨਹੀਂ ਕਰਨ ਵਾਲੇ, ਆਮ ਜਨਤਾ ਗਲਤ ਕੰਮ ਦੇ ਉੱਤੇ ਗਲ ਆਪਣਾ ਕਰਦੀ ਹੈਗੀ, ਰੌਲਾ ਪਾਉਂਦੀ ਹੈ, ਛਟਪਟਾਉਂਦੀ ਹੈ, ਪਰ ਉਹ ਉਹਨਾਂ ਲੋਕਾਂ ਦੀ ਤਾਕਤ ਦੇ ਨਾਲ ਡਰਾ ਕੇ, ਧਮਕਾ ਕੇ ਜਾਂ ਪੈਸੇ ਦੇ ਜ਼ੋਰ ਨਾਲ ਉਹਨਾਂ ਨੂੰ ਚੁੰਗਲ ਦੇ ਹੇਠ ਦੱਬ ਕੇ ਰੱਖਦੇ ਨੇ। ਸੋ ਸਾਨੂੰ ਸਾਰਿਆਂ ਨੂੰ ਇਹੀ ਅਹਿਦ ਲੈਣਾ ਚਾਹੀਦਾ ਅੱਜ ਦੇ ਦਿਨ 'ਤੇ ਕਿ ਅਸੀਂ ਆਜ਼ਾਦੀ ਦੇ ਦਿਨ ਬਾਰੇ ਬੋਲਦੇ ਹਾਂ ਕਿ ਵੀ ਜਿੰਨੀ ਕੁ ਸਾਡੀ ਕਲਮ 'ਚ ਜ਼ੋਰ ਹੈ, ਅਸੀਂ ਹਰ ਇੱਕ ਨੂੰ ਸੁਚੇਤ ਕਰੀਏ ਆਪਣੇ ਹੱਕਾਂ ਤੋਂ ਵੀ, ਆਪਣੇ ਫਰਜ਼ਾਂ ਤੋਂ ਵੀ, ਤੇ ਜੋ ਅਸੀਂ ਕਰਨਾ ਚਾਹੁੰਦੇ ਹਾਂ ਉਹਨੂੰ ਅਸੀਂ ਜਿੰਨਾ ਕੁ ਕਲਮ ਦੇ ਜ਼ਰੀਏ ਕਰ ਸਕਦੇ ਹਾਂ ਉਹ ਕਰੀਏ, ਜਿੰਨਾ ਕੁ ਦੂਜੇ ਭੈਣ ਭਾਈ ਨੂੰ ਸ਼ਬਦਾਂ ਰਾਹੀਂ ਪ੍ਰੇਰਿਤ ਕਰ ਸਕਦੇ ਹਾਂ, ਕਹਿ ਕੇ ਕਰ ਸਕਦੇ ਹਾਂ, ਉਹ ਕਰੀਏ, ਤਾਂ ਕਿ ਸਾਡੇ ਉਹਨਾਂ ਮਹਾਨ ਸੂਰਬੀਰ ਯੋਧਿਆਂ ਨੇ ਜਿਨ੍ਹਾਂ ਨੇ ਇੰਨੀਆਂ ਕੀਮਤੀ ਜਾਨਾਂ ਵਾਰੀਆਂ, ਇਹ ਆਜ਼ਾਦੀ ਲੈ ਕੇ ਤਾਂ ਦੇਤੀ, ਪਰ ਮੈਂ ਜੇ ਕਹੂੰਗਾ ਕਿ ਵੀ ਲੰਗੜੀ ਆਜ਼ਾਦੀ ਸੀ ਤਾਂ ਇਹ ਮੇਰੀ ਗੱਲ ਦੂਰ ਨਾ ਚਲੀ ਜਾਵੇ। ਇੱਕ ਵਾਰ ਇੱਕ ਅਧਿਆਪਕ ਨੇ, ਸ਼ਾਇਦ ਤੁਹਾਨੂੰ ਯਾਦ ਹੋਊਗਾ, ਉਹ ਆਪਣੇ ਘਮੰਡ ਸਿੰਘ ਸੂਫੀ ਜੀ ਹੁੰਦੇ ਸੀਗੇ, ਇੱਕ ਸਕੂਲ ਦੇ ਵਿੱਚ ਕਿਸੇ ਅਧਿਆਪਕ ਨੇ ਆਜ਼ਾਦੀ ਦਿਵਸ 'ਤੇ ਬੋਲਦੇ ਕਹਿਤਾ, ਉਹਨੂੰ ਸ਼ਾਇਦ ਕੋਈ ਸੱਜਾ ਖੱਬਾ ਜਿਹਾ ਹੋ ਗਿਆ ਸੀਗਾ। ਗੱਲ ਨਹੀਂ, ਸੱਚੀ ਗੱਲ ਮੂੰਹ ਚੋਂ ਬੋਲੀ ਜਾਂਦੀ ਹੈ, ਕਿਉਂਕਿ ਸੱਚ ਦਿਲ 'ਚ ਟਿਕਦਾ ਨਹੀਂ, ਉਹ ਜ਼ਬਾਨ 'ਤੇ ਆ ਕੇ ਲੋਕਾਂ ਤੱਕ ਚਲਾ ਜਾਂਦਾ। ਸੋ ਮੈਂ ਅੱਜ ਦੇ ਇਸ ਮਹਿਫਲ ਦੇ ਵਿੱਚ ਜਿੰਨੇ ਵੀ ਵੀਰਾਂ ਨੇ ਕਵਿਤਾਵਾਂ ਪੜ੍ਹੀਆਂ ਨੇ, ਆ ਬੀਬਾ ਜੀ ਨੇ ਬਹੁਤ ਪਿਆਰੀ ਕਵਿਤਾ ਪੜ੍ਹੀ ਹੈ, ਬਾਲਾ ਜੀ ਨੇ, ਬਾਕੀ ਹੋਰ ਭਰਾਵਾਂ ਨੇ, ਇਹ ਆਪਣਾ ਸੰਗਰੂਰ ਵੀ ਬੈਠਾ ਹੈ, ਬੜੀ ਸੋਹਣੀ ਕਵਿਤਾ ਬੋਲ ਗਿਆ, ਬਹੁਤ ਵਧੀਆ। ਮੀਮਸਾ ਜੀ ਨੇ ਬੜੀ ਸਾਨੂੰ ਟੂਣਾ ਦੇਣ ਵਾਲੀ ਕਵਿਤਾ ਬੋਲੀ ਹੈ, ਗੁਰੂ ਜੀ ਨੇ ਆਪਣੇ ਬਾਰੇ ਬੜਾ ਸੋਹਣਾ ਦੱਸਿਆ ਹੈਗਾ। ਤੇ ਮੇਰਾ ਕਹਿਣ ਤੋਂ ਭਾਈ ਮੈਂ ਕਿਹਦਾ ਕਿਹਦਾ ਨਾਮ, ਸਾਰੇ ਵੀਰਾਂ ਨੇ, ਇਹ ਸਾਡੇ ਵੀਰ ਨੇ ਸਾਜ਼ ਤੇ ਬਾਜ਼ ਨੂੰ ਸਮੇਲ ਵਿੱਚ ਇਕੱਠਾ ਕਰ ਲਿਆ, ਇਹਨਾਂ ਨੇ ਵੀ ਰੰਗ ਬੰਨ੍ਹਤਾ। ਸੋ ਮੈਂ ਅੱਜ ਦੀ ਇਸ ਮਹਿਫਲ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਆਪਣੀਆਂ ਕਲਮਾਂ ਨੂੰ ਸਾਣ ਤੇ ਲਾ ਕੇ ਰੱਖੋ। ਮੈਂ ਨਹੀਂ ਕਹਿੰਦਾ ਵੀ ਕਲਮ ਨੂੰ ਕਿਸੇ ਦੇ ਢਿੱਡ 'ਚ ਮਾਰੋ ਨਾ, ਸ਼ਬਦਾਂ ਦੇ ਨਾਲ ਪ੍ਰੇਰਿਤ ਕਰੋ ਤਾਂ ਕਿ ਉਹ ਗੱਲ ਉਸ ਵਿਅਕਤੀ ਦੇ ਮਨ ਦੇ ਵਿੱਚ ਜਾ ਖੋਵੇ ਵੀ ਜਿਹੜੀ ਇਹ ਰਾਈਟਰ ਜਾਂ ਕੋਈ ਲੇਖ ਮਿੱਤਰ ਜਾਂ ਕੋਈ ਸਾਹਿਤਕਾਰ ਕਹਿੰਦਾ, ਉਹ ਸਾਡੇ ਭਲੇ ਲਈ ਹੀ ਕਹਿੰਦਾ, ਨਾ ਕਿ ਉਹ ਆਪਣੇ ਭਲੇ ਲਈ ਕਹਿੰਦਾ ਜਾਂ ਸਮੁੱਚੀ ਲੁਕਾਈ ਲਈ ਕਹਿੰਦਾ। ਸੋ ਮੈਂ ਸਮਾਂ ਬਹੁਤ ਉੱਚਾ ਹੋ ਗਿਆ, ਰਚਨਾ ਤੁਸੀਂ ਸਾਰਿਆਂ ਨੇ ਪੜ੍ਹ ਲਈਆਂ, ਸੁਣ ਲਈਆਂ। ਮੇਰੀ ਵੀ ਰਚਨਾ ਇਸੇ ਆਜ਼ਾਦੀ ਬਾਰੇ ਸੀਗੀ, ਚਲੋ ਕਦੇ ਫੇਰ ਸਹੀ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਬਹੁਤ ਗੁਰਫਤਿਹ।